ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਸਵੇਰੇ ਉੱਠਦਿਆਂ ਸਾਰ ਮੂੰਹ ਤੇ ਪਾਣੀ ਪਾਉਣ ਤੋਂ ਪਹਿਲਾਂ, ਮੂੰਹ ਧੋਣ ਤੋਂ ਪਹਿਲਾਂ ਇਹ ਇੱਕ ਸ਼ਬਦ ਬੋਲ ਦਿਓ, ਜਿਸ ਦੇ ਨਾਲ ਸਾਡੀ ਜ਼ਿੰਦਗੀ ਦੇ ਵਿੱਚ ਬਦਲਾਵ ਆ ਜਾਵੇਗਾ। ਚਾਹੇ ਸਾਡੇ ਮਨ ਦੀ ਕੋਈ ਵੀ ਇੱਛਾ ਹੋਵੇ ਜਾਂ ਕੋਈ ਕੰਮ ਅੜਿਆ ਹੋਵੇ ਜਿਸ ਦਾ ਕੋਈ ਹੱਲ ਨਹੀਂ ਮਿਲ ਰਿਹਾ, ਤਾਂ ਉਸ ਦਾ ਹੱਲ ਸਾਨੂੰ ਸੰਗਤ ਜੀ ਜ਼ਰੂਰ ਮਿਲ ਜਾਵੇਗਾ। ਜੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦੱਸਣਾ ਹੈ, ਜੇ ਇਹ ਕੰਮ ਤੁਸੀਂ ਵੱਧ ਤੋਂ ਵੱਧ ਸੱਤ ਅੱਠ ਦਿਨ ਵੀ ਕਰ ਲੈਂਦੇ ਹੋ ਤਾਂ ਤੁਸੀਂ ਇੰਨੇ ਕੁ ਦਿਨਾਂ ਦੇ ਵਿੱਚ ਹੀ ਆਪਣੇ ਅੰਦਰ ਬਦਲਾਵ ਜ਼ਰੂਰ ਦੇਖੋਗੇ, ਕਿਉਂਕਿ ਇਹ ਜੁਗਤੀ ਜੋ ਅੱਜ ਦੱਸਣ ਜਾ ਰਹੇ ਹਾਂ ਉਹ ਬਹੁਤ ਹੀ ਸ਼ਕਤੀਸ਼ਾਲੀ, ਜੋ ਵੀ ਮਨੁੱਖ ਇਸ ਨੂੰ ਅਪਣਾਉਂਦਾ ਹੈ, ਇਹ ਸ਼ਬਦ ਬੋਲਦਾ ਹੈ, ਉਹ ਹਮੇਸ਼ਾ ਹੀ ਖੁਸ਼ ਰਹਿੰਦਾ ਹੈ। ਇਸ ਲਈ ਅੱਜ ਦੀ ਵੀਡੀਓ ਨੂੰ ਸੰਗਤ ਜੀ ਧਿਆਨ ਦੇ ਨਾਲ ਸੁਣਨਾ ਅਤੇ ਸਮਝਣਾ। ਸਾਧ ਸੰਗਤ ਜੀ, ਸਿਆਣੇ ਕਹਿੰਦੇ ਹਨ ਕਿ ਦੁੱਖ ਦੱਸਣ ਦੇ ਨਾਲ ਕੱਟ ਜਾਂਦਾ ਹੈ। ਇਸੇ ਹੀ ਤਰ੍ਹਾਂ ਇੱਕ ਵੀਰ ਨੇ ਆਪਣੀ ਹੱਡ ਬੀਤੀ ਸੁਣਾਈ ਕਿ ਮੈਂ ਕੈਨੇਡਾ ਦੇ ਵਿੱਚ ਇਸ ਟਾਈਮ ਰਹਿ ਰਿਹਾ ਹਾਂ ਤੇ ਟਰੱਕ ਚਲਾਉਂਦਾ ਹਾਂ। ਵੀਰ ਨੇ ਦੱਸਿਆ ਕਿ ਮੈਂ ਪੰਜਾਬ ਦੇ ਫਰੀਦਕੋਟ ਜ਼ਿਲ੍ਹੇ ਦਾ ਰਹਿਣ ਵਾਲਾ ਹਾਂ ਤੇ ਮੇਰਾ ਪੂਰਾ ਪਰਿਵਾਰ ਗੁਰਸਿੱਖ ਹੈ। ਮੇਰੇ ਪਿਤਾ ਜੀ ਸਿਰ ਤੇ ਕੇਸਕੀ ਸਜਾਉਂਦੇ ਨੇ ਤੇ ਮੇਰੇ ਪਿਤਾ ਜੀ ਸਰਕਾਰੀ ਅਧਿਆਪਕ ਹਨ। ਸਕੂਲ ਜਾਣ ਲੱਗਿਆਂ ਉਹ ਹਮੇਸ਼ਾ ਹੀ ਦਸਤਾਰ ਸਜਾਉਂਦੇ ਤੇ ਘਰ ਆ ਕੇ ਦੁਮਾਲਾ ਸਜਾ ਲੈਂਦੇ। ਸਾਰਾ ਹੀ ਪਰਿਵਾਰ ਨਾਮ ਬਾਣੀ ਦੇ ਨਾਲ ਜੁੜਿਆ ਹੋਇਆ ਹੈ। ਉਸ ਵੀਰ ਨੇ ਦੱਸਿਆ ਕਿ ਮੈਂ ਵੀ ਆਪਣੇ ਮਾਤਾ ਪਿਤਾ ਵੱਲ ਦੇਖ ਕੇ ਬਚਪਨ ਤੋਂ ਹੀ ਨਾਮ ਬਾਣੀ ਸਿਮਰਨ ਕਰਨਾ ਤੇ ਸਿੱਖ ਪਰਿਵਾਰ ਹੋਣ ਕਰਕੇ ਮਾਤਾ ਪਿਤਾ ਵੱਲ ਦੇਖ ਕੇ ਹੀ ਬਚਪਨ ਤੋਂ ਹੀ ਮੈਂ ਕੇਸ ਰੱਖੇ, ਦੁਮਾਲਾ ਸਜਾਉਣਾ, ਬਾਣੀ ਪੜ੍ਹਨੀ। ਹੌਲੀ ਹੌਲੀ ਪੜ੍ਹਾਈ ਜਿਹੜੀ ਹੈ ਉਹ ਮੇਰੀ ਪੂਰੀ ਹੋ ਗਈ। ਬਚਪਨ ਤੋਂ ਜਵਾਨੀ ਵੱਲ ਪੈਰ ਰੱਖਿਆ ਤੇ ਪੜ੍ਹਾਈ ਤੋਂ ਬਾਅਦ ਆਸਟ੍ਰੇਲੀਆ ਜਾਣ ਦੇ ਲਈ ਫਾਈਲ ਲਗਾ ਦਿੱਤੀ, ਕਿਉਂਕਿ ਮੈਂ ਬਾਹਰ ਜਾਣ ਦਾ ਸ਼ੌਕੀਨ ਸਾਂ ਕਿ ਮੈਂ ਵਿਦੇਸ਼ ਵੀ ਜਾਣਾ ਚਾਹੁੰਦਾ ਹਾਂ। ਇਸ ਲਈ ਮੈਂ ਆਸਟ੍ਰੇਲੀਆ ਦੀ ਫਾਈਲ ਲਗਾਈ, ਜਿਸ ਦਾ ਕਿ ਮੈਨੂੰ ਰਿਫਿਊਜ਼ਲ ਆ ਗਿਆ ਤੇ ਉਸ ਤੋਂ ਬਾਅਦ ਮੈਂ ਕੋਸ਼ਿਸ਼ ਨਾ ਛੱਡੀ। ਫਿਰ ਪਰਮਾਤਮਾ ਅੱਗੇ ਅਰਦਾਸ ਬੇਨਤੀ ਕੀਤੀ ਤੇ ਕੁਝ ਸਮਾਂ ਪੈਣ ਤੋਂ ਬਾਅਦ ਦੁਬਾਰਾ ਫਾਈਲ ਲਗਾਈ। ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੋਈ ਤੇ ਮੈਨੂੰ ਕੈਨੇਡਾ ਦਾ ਵੀਜ਼ਾ ਮਿਲ ਗਿਆ। ਵੀਰ ਕਹਿੰਦਾ ਕਿ ਮੈਂ ਕੈਨੇਡਾ ਦੇ ਵਿੱਚ ਗਿਆ ਤੇ ਇੱਥੇ ਪੜ੍ਹਾਈ ਦੇ ਨਾਲ ਨਾਲ ਮੈਨੂੰ ਕੰਮ ਵੀ ਛੇਤੀ ਮਿਲ ਗਿਆ ਤੇ ਜੋ ਮੇਰੇ ਦੋਸਤ ਮਿੱਤਰ ਸਨ ਉਹ ਤਾਂ ਸਿੱਖ ਪਰਿਵਾਰ ਦੇ ਮਾਡਰਨ ਬੱਚੇ ਸਨ ਜੋ ਅੱਜ ਕੱਲ੍ਹ ਦੇ ਜ਼ਮਾਨੇ ਦੇ ਹੁੰਦੇ ਹਨ। ਇਹਨਾਂ ਨੂੰ ਮੇਰਾ ਦੁਮਾਲਾ ਸਜਾਉਣਾ, ਮੇਰਾ ਇਸ ਤਰ੍ਹਾਂ ਕੇਸ ਰੱਖਣਾ, ਦਾੜ੍ਹੀ ਰੱਖਣਾ ਚੰਗਾ ਨਹੀਂ ਸੀ ਲੱਗਦਾ। ਉਹ ਮੈਨੂੰ ਹਰ ਵਕਤ ਬਾਬਾ ਬਾਬਾ ਕਹਿ ਕੇ ਮੇਰਾ ਮਜ਼ਾਕ ਉਡਾਉਂਦੇ।
ਪਰ ਮੈਨੂੰ ਇਸ ਬਾਬਾ ਸ਼ਬਦ ਦੇ ਨਾਲ ਕੋਈ ਫਰਕ ਨਹੀਂ ਪਿਆ, ਮੇਰੇ ਤੇ ਇਸ ਦਾ ਕੋਈ ਵੀ ਅਸਰ ਨਹੀਂ ਹੋਇਆ। ਪਰ ਇੱਕ ਲੜਕੀ ਸੀ, ਉਹ ਮੈਨੂੰ ਪਸੰਦ ਕਰਦੀ ਸੀ। ਉਹ ਸਭ ਦਾ ਗੁੱਸਾ ਬਹੁਤ ਕਰਦੀ ਸੀ ਤੇ ਮੈਨੂੰ ਵੀ ਕਹਿੰਦੀ ਰਹਿੰਦੀ ਸੀ ਕਿ ਦੂਜਿਆਂ ਲੜਕਿਆਂ ਦੀ ਤਰ੍ਹਾਂ ਮੈਂ ਵੀ ਮਾਡਰਨ ਬਣਾਂ, ਪਰ ਮੇਰੇ ਮਨ ਦੇ ਵਿੱਚ ਅਜਿਹੀ ਕੋਈ ਗੱਲ ਨਹੀਂ ਸੀ। ਜਿਵੇਂ ਜਿਵੇਂ ਸੰਗਤ ਜੀ ਸਮਾਂ ਬੀਤਦਾ ਰਿਹਾ, ਅਸੀਂ ਇਕੱਠੇ ਹੀ ਰਹਿੰਦੇ ਸਾਂ, ਪਰ ਜ਼ਿਆਦਾ ਹੀ ਉਹਨਾਂ ਲੜਕਿਆਂ ਨੇ ਇਸ ਤਰ੍ਹਾਂ ਕਹਿਣਾ ਸ਼ੁਰੂ ਕਰ ਦਿੱਤਾ, ਕਈ ਗੱਲਾਂ ਅਜਿਹੀਆਂ ਕਰਨੀਆਂ ਜਿਸ ਦੇ ਨਾਲ ਮੇਰੇ ਮਨ ਨੂੰ ਵੀ ਠੇਸ ਪਹੁੰਚੀ ਤੇ ਮੈਂ ਦਾੜ੍ਹੀ ਕੇਸ ਕਟਵਾ ਦੇਣੇ ਹਨ, ਇਸ ਨੂੰ ਕਤਲ ਕਰਵਾ ਦੇਣਾ ਹੈ। ਮੈਂ ਵੀ ਮਨ ਬਣਾ ਲਿਆ। ਇੱਕ ਦਿਨ ਮੈਂ ਕੇਸ ਕਟਵਾਉਣ ਦੇ ਲਈ ਦੁਕਾਨ ਤੇ ਗਿਆ। ਹਜੇ ਮੈਂ ਦੁਕਾਨ ਦੇ ਅੰਦਰ ਵੜਨਾ ਹੀ ਸੀ ਕਿ ਦੋ ਸਿੰਘ ਨੀਲੇ ਚੋਲੇ ਬਾਹਰ ਖਲੋਤੇ ਸੀ। ਮੈਂ ਡਰ ਗਿਆ ਕਿ ਮੈਂ ਵੀ ਸਿੱਖ ਹਾਂ, ਇਹ ਜਿਹੜੇ ਨੀਲੇ ਚੋਲੇ ਵਾਲੇ ਹਨ, ਇਹਨਾਂ ਨੇ ਮੈਨੂੰ ਅੰਦਰ ਜਾਂਦਾ ਦੇਖ ਕੇ ਕੁਝ ਮੈਨੂੰ ਕਹਿਣ ਨਾ, ਇਸ ਲਈ ਮੈਂ ਉੱਥੋਂ ਅੱਗੋਂ ਤੁਰ ਪਿਆ। ਉਸ ਦੁਕਾਨ ਵਿੱਚ ਨਾ ਗਿਆ। ਅੱਗੇ ਜਾ ਕੇ ਕਹਿੰਦਾ, ਵੀਰ, ਕਿ ਮੈਂ ਹੋਰ ਦੁਕਾਨ ਤੇ ਗਿਆ। ਜਦੋਂ ਮੈਂ ਅੰਦਰ ਗਿਆ ਤੇ ਅੰਦਰ ਗੋਰਾ ਸੀ। ਉਸਨੇ ਮੈਨੂੰ ਦਰਵਾਜ਼ੇ ਤੋਂ ਹੀ ਕਹਿ ਦਿੱਤਾ ਕਿ ਤੁਸੀਂ ਅੰਦਰ ਨਹੀਂ ਆ ਸਕਦੇ, ਇੱਥੋਂ ਹੀ ਵਾਪਸ ਚਲੇ ਜਾਓ। ਤੇ ਉਹਦਾ ਚਿਹਰਾ ਜਿਹੜਾ ਸੀ ਉਹ ਵੀ ਗੁੱਸੇ ਦੇ ਨਾਲ ਭਰਿਆ ਹੋਇਆ ਸੀ। ਮੈਨੂੰ ਇੰਜ ਲੱਗਦਾ ਸੀ ਕਿ ਜਿਵੇਂ ਇਸਨੇ ਕੋਈ ਚੀਜ਼ ਮੇਰੇ ਮਾਰ ਦੇਣੀ ਹੈ। ਕਹਿੰਦਾ ਕਿ ਮੈਂ ਉੱਥੋਂ ਚਲਾ ਗਿਆ। ਉਹ ਦਿਨ ਵਾਪਸ ਆ ਗਿਆ ਤੇ ਥੋੜ੍ਹੇ ਦਿਨਾਂ ਬਾਅਦ ਕਹਿੰਦਾ ਕਿ ਮੈਂ ਫਿਰ ਇੱਕ ਦੁਕਾਨ ਤੇ ਗਿਆ। ਕਹਿੰਦਾ ਜਦੋਂ ਗੋਰਾ ਮੇਰੇ ਵਾਲ ਕੱਟਣ ਦੇ ਲਈ ਮਸ਼ੀਨ ਲੈ ਕੇ ਆਇਆ ਤਾਂ ਉਹ ਮਸ਼ੀਨ ਜਿਹੜੀ ਸੀ ਉਹਦੀਆਂ ਕਈ ਕੋਸ਼ਿਸ਼ਾਂ ਦੇ ਬਾਅਦ ਵੀ ਨਾ ਚੱਲੀ। ਉਹ ਮਸ਼ੀਨ ਜਦੋਂ ਨਾ ਚੱਲੀ ਤੇ ਦੂਸਰੀ ਮਸ਼ੀਨ ਲੈਣ ਦੇ ਲਈ ਅੰਦਰ ਗਿਆ। ਅੰਦਰੋਂ ਆਉਂਦਿਆਂ ਹੀ ਉਸਨੇ ਕਿਹਾ ਕਿ ਤੁਸੀਂ ਇੱਥੋਂ ਚਲੇ ਜਾਓ। ਕਹਿੰਦਾ ਕਿ ਉਸਦੀ ਇਹ ਗੱਲ ਸੁਣ ਕੇ ਮੈਂ ਬਹੁਤ ਹੈਰਾਨ ਸੀ ਕਿ ਸਾਰੇ ਮੈਨੂੰ ਇਸ ਤਰ੍ਹਾਂ ਜੋ ਕਹਿੰਦੇ ਹਨ ਕਿ ਤੂੰ ਇੱਥੋਂ ਚਲਾ ਜਾ, ਨਿਕਲ ਜਾ, ਜਿਵੇਂ ਬਹੁਤ ਗੁੱਸਾ ਆ ਰਿਹਾ ਹੋਵੇ। ਤੇ ਕਹਿੰਦਾ ਕਿ ਮੈਂ ਆ ਗਿਆ। ਅਗਲੇ ਦਿਨ ਜਦੋਂ ਮੈਂ ਗੁਰੂ ਘਰ ਗਿਆ ਤੇ ਉੱਥੇ ਕਥਾਵਾਚਕ ਕਥਾ ਸੁਣਾ ਰਹੇ ਸੀ। ਗੁਰੂ ਆਪਣੇ ਪਿਆਰਿਆਂ ਦੀ ਰੱਖਿਆ ਆਪ ਕਰਦੇ ਹਨ, ਉਹ ਸ਼ਹੀਦਾਂ ਸਿੰਘਾਂ ਦਾ ਪਹਿਰਾ ਲਗਾ ਕੇ ਰੱਖਦੇ ਹਨ। ਮਹਾਂਪੁਰਖ ਜੀ ਨੇ ਦੱਸਿਆ ਕਿ ਜਦੋਂ ਭਾਈ ਜੋਗਾ ਸਿੰਘ ਜੀ ਦੀ ਸਾਖੀ ਸੁਣਾਈ ਕਿ ਜਦੋਂ ਭਾਈ ਜੋਗਾ ਸਿੰਘ ਜੀ ਵੇਸ਼ਵਾ ਦੇ ਕੋਠੇ ਤੇ ਚੱਲੇ ਸਨ ਤਾਂ ਇੱਕ ਨੀਲੇ ਬਾਣੇ ਵਾਲੇ ਸਿੰਘ ਨੇ ਕਿਹਾ ਸੀ ਕਿ ਭਾਈ ਸਿੰਘਾ, ਕਿੱਥੇ ਚੱਲਿਆ ਹੈ? ਤੂੰ ਤਾਂ ਗੁਰੂ ਦਾ ਸਿੰਘ ਹੈ, ਤੂੰ ਇੱਧਰ ਕਿੱਧਰ ਜਾ ਰਿਹਾ ਹੈ? ਵੇਸ਼ਵਾ ਦੇ ਕੋਠੇ ਦੇ ਵੱਲ ਕਿੱਧਰ ਤੁਰ ਪਿਆ ਹੈ? ਅੰਮ੍ਰਿਤ ਵੇਲਾ ਹੋਣ ਵਾਲਾ ਹੈ। ਤਾਂ ਭਾਈ ਜੋਗਾ ਸਿੰਘ ਉਸ ਸਿੰਘ ਦੇ ਪਿੱਛੇ ਹੀ ਤੁਰ ਪਿਆ। ਤਿੰਨ ਦਿਨਾਂ ਦੇ ਬਾਅਦ ਜਦੋਂ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਹੋਏ, ਭਾਈ ਜੋਗਾ ਸਿੰਘ ਜੀ ਨੇ ਮੱਥਾ ਟੇਕਿਆ ਤੇ ਉਹਨਾਂ ਨੂੰ ਪਤਾ ਲੱਗ ਗਿਆ ਸੀ ਕਿ ਮੈਨੂੰ ਵੇਸ਼ਵਾ ਦੀ ਕੋਠੀ ਤੋਂ ਰੋਕਣ ਵਾਲਾ ਹੋਰ ਕੋਈ ਨਹੀਂ ਸੀ, ਆਪ ਗੁਰੂ ਹੀ ਸੀ। ਤਾਂ ਵੀਰ ਕਹਿੰਦਾ ਕਿ ਇਹ ਕਥਾ ਸੁਣ ਕੇ ਮੈਨੂੰ ਸਾਰੀ ਸਮਝ ਆ ਗਈ ਕਿ ਜੋ ਨੀਲੇ ਬਾਣੇ ਵਾਲੇ ਸਿੰਘ ਸਨ, ਉਹ ਵੀ ਮੇਰੇ ਗੁਰੂ ਦੇ ਭੇਜੇ ਹੋਏ ਹੀ ਸਨ, ਮੇਰੀ ਰੱਖਿਆ ਕਰਨ ਵਾਸਤੇ ਆਏ ਸਨ, ਸ਼ਹੀਦ ਸਿੰਘ ਸਨ, ਤਾਂ ਹੀ ਉਹ ਗੋਰੇ ਡਰੇ ਹੋਏ ਲੱਗਦੇ ਸਨ। ਜਿਨ੍ਹਾਂ ਨੇ ਮੇਰੇ ਕੇਸ ਕਤਲ ਨਹੀਂ ਕੀਤੇ, ਮੇਰੇ ਸ਼ਹੀਦ ਸਿੰਘਾਂ ਨੇ ਮੇਰੇ ਕੇਸ ਕਤਲ ਹੋਣ ਤੋਂ ਬਚਾ ਲਏ। ਇਹ ਗਲਤੀ ਕਰਨ ਤੋਂ ਮੈਨੂੰ ਰੋਕ ਲਿਆ। ਮੈਂ ਉਸ ਲੜਕੀ ਦਾ ਵੀ ਸਾਥ ਛੱਡ ਦਿੱਤਾ, ਉਹਨਾਂ ਦੋਸਤਾਂ ਦਾ ਵੀ ਸਾਥ ਛੱਡ ਦਿੱਤਾ ਜੋ ਮੇਰੇ ਸਿੱਖ ਹੋਣ ਦਾ ਮਜ਼ਾਕ ਉਡਾਉਂਦੇ ਸਨ। ਸਮਾਂ ਪੈਣ ਤੇ ਮੈਨੂੰ ਡਰਾਈਵਰ ਦੀ ਨੌਕਰੀ ਮਿਲ ਗਈ ਤੇ ਹੌਲੀ-ਹੌਲੀ ਮੈਂ ਟਰੱਕ ਚਲਾਉਣੇ ਸ਼ੁਰੂ ਕਰ ਦਿੱਤੇ। ਅੱਜ ਮੇਰੇ ਆਪਣੇ ਚਾਰ ਟਰੱਕ ਚੱਲਦੇ ਹਨ। ਉਸ ਸਿੰਘ ਨੇ ਦੱਸਿਆ ਸੰਗਤ ਜੀ ਕਿ ਅੱਜ ਮੇਰੇ ਕੋਲ ਬਹੁਤ ਹੀ ਦੌਲਤ ਸ਼ੋਹਰਤ ਹੈ ਤੇ ਸਭ ਕੁਝ ਮੇਰੇ ਕੋਲ ਹੈ। ਸਿੰਘ ਕਹਿੰਦਾ ਕਿ ਮੈਂ ਕਥਾ ਕਹਾਣੀਆਂ ਦੇ ਵਿੱਚ ਸੁਣਿਆ ਸੀ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਆਪਣੇ ਬੱਚਿਆਂ ਦੇ ਅੰਗ ਸੰਗ ਸਹਾਈ ਹੁੰਦੇ ਹਨ, ਪਰ ਹੁਣ ਮੈਂ ਇਹ ਸਭ ਕੁਝ ਅੱਖੀਂ ਦੇਖ ਵੀ ਲਿਆ ਹੈ। ਗੁਰੂ ਮੇਰੇ ਅੰਗ ਸੰਗ ਹਨ। ਇਸ ਲਈ ਜੋ ਵੀ ਨਾਮ ਬਾਣੀ ਦੇ ਨਾਲ ਜੁੜਿਆ ਹੈ, ਸਤਿਗੁਰੂ ਜੀ ਉਸ ਦੀ ਰੱਖਿਆ ਆਪ ਕਰਦੇ ਹਨ। ਸਾਧ ਸੰਗਤ ਜੀ, ਜਿੰਨੀ ਬਾਣੀ ਜ਼ਰੂਰੀ ਹੈ, ਓਨਾ ਹੀ ਇੱਕ ਕੰਮ ਹੋਰ ਵੀ ਜ਼ਰੂਰੀ ਹੈ ਕਿ ਜਦੋਂ ਵੀ ਅਸੀਂ ਸਵੇਰੇ ਉੱਠੀਏ, ਸਭ ਤੋਂ ਪਹਿਲਾਂ ਜੋ ਸ਼ਬਦ ਆਪਾਂ ਬੋਲਣੇ ਨੇ ਉਹ ਹੈ ਪਰਮਾਤਮਾ ਦਾ ਨਾਮ ਤੇ ਪਰਮਾਤਮਾ ਦਾ ਸ਼ੁਕਰਾਨਾ। ਜੋ ਵੀ ਸਤਿਗੁਰੂ ਜੀ ਦੇ ਸਾਨੂੰ ਦਾਤਾਂ ਦਿੱਤੀਆਂ ਨੇ, ਉਹਨਾਂ ਦਾਤਾਂ ਦੇ ਲਈ ਸਵੇਰੇ ਉੱਠਦਿਆਂ ਸਾਰ ਹੀ ਸ਼ੁਕਰਾਨਾ ਜ਼ਰੂਰ ਕਰਨਾ ਹੈ। ਜਿੱਦਣ ਤੋਂ ਹੀ ਸ਼ੁਕਰਾਨਾ ਕਰਨਾ ਸ਼ੁਰੂ ਕਰ ਦਿੱਤਾ, ਤੁਸੀਂ ਆਪਣੇ ਆਪ ਨੂੰ ਬੜੇ ਹੀ ਪਾਵਰਫੁਲ ਮਹਿਸੂਸ ਕਰੋਗੇ। ਤੁਹਾਨੂੰ ਇੰਝ ਲੱਗੇਗਾ ਮੇਰੇ ਤੋਂ ਜ਼ਿਆਦਾ ਅਮੀਰ ਹੋਰ ਕੋਈ ਨਹੀਂ। ਜਦੋਂ ਵੀ ਤੁਸੀਂ ਫੀਲ ਕਰਕੇ ਸ਼ੁਕਰਾਨਾ ਕਰੋਗੇ, ਤੁਹਾਨੂੰ ਅਹਿਸਾਸ ਹੋ ਜਾਵੇਗਾ ਕਿ ਜੋ ਪਰਮਾਤਮਾ ਨੇ ਮੇਰੇ ਤੇ ਕਿਰਪਾ ਕੀਤੀ ਹੈ, ਮੈਨੂੰ ਦਾਤਾਂ ਦਿੱਤੀਆਂ ਨੇ, ਇਹਨਾਂ ਚੀਜ਼ਾਂ, ਇਹਨਾਂ ਦਾਤਾਂ ਦੇ ਲਈ ਕੁਝ ਲੋਕ ਤਰਸਦੇ ਹਨ। ਕਈ ਲੋਕਾਂ ਦਾ ਇਹ ਸੁਪਨਾ ਹੁੰਦੀਆਂ ਨੇ ਤੇ ਸਾਡੇ ਮਨ ਦੀ ਇੱਛਾ ਹੁੰਦੀ ਹੈ, ਉਹ ਸਾਨੂੰ ਛੋਟੀ ਲੱਗਣ ਲੱਗ ਜਾਂਦੀ ਹੈ। ਤੇ ਸਤਿਗੁਰ ਨੇ ਪਹਿਲਾਂ ਇੰਨੀ ਕਿਰਪਾ ਹੁਣ ਕੀਤੀ ਤਾਂ ਇਹ ਚੀਜ਼ ਤਾਂ ਉਸ ਲਈ ਕੁਝ ਵੀ ਨਹੀਂ। ਇਹ ਦਾਤ ਉਸ ਨੇ ਕਦੋਂ ਝੋਲੀ ਪਾ ਦੇਣੀ, ਇਸ ਦਾ ਕੁਝ ਵੀ ਪਤਾ ਨਹੀਂ ਹੁੰਦਾ ਕਿ ਜਿਹੜੀ ਦਾਤ ਆਪਾਂ ਮੰਗਦੇ ਹਾਂ ਉਹ ਸੱਚੇ ਪਾਤਸ਼ਾਹ ਜੀ ਨੇ ਕਦੋਂ ਝੋਲੀ ਪਾ ਦੇਣੀ ਹੈ। ਇਸ ਲਈ ਸਾਧ ਸੰਗਤ ਜੀ, ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਹਮੇਸ਼ਾ ਹੀ ਅੰਗ ਸੰਗ ਮਹਿਸੂਸ ਕਰਨਾ ਹੈ। ਅੰਮ੍ਰਿਤ ਵੇਲੇ ਉੱਠਣਾ ਹੈ ਤੇ ਸਭ ਤੋਂ ਪਹਿਲਾਂ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਕਰਨਾ ਹੈ। ਸੰਗਤ ਜੀ, ਅੱਜ ਦੀ ਵੀਡੀਓ ਜੇਕਰ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਜ਼ਰੂਰ ਲਗਵਾਇਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।